ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ। ਦਾ ਪਰਦੇ
ਬੜੇ ਚੇਤੇ
ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਬੜੇ
ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਤਰੁਣ ਚੁੱਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਬੜਾ ਬੁਲਟ ਪਿਆਰਾ ਸੀ, ਬੜਾ ਬੁਲਟ ਪਿਆਰਾ ਸੀ, ਆਪਣਾ ਲਾਉਂਦੇ ਬੁਲਟ ਚਮਕਾਉਂਦੇ,
ਗੇੜੀਆਂ ਲਾਉਂਦੇ
ਨੀ ਮਰਦੀ।
ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ। ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਜੋਸਫ ਕਾਲਜ ਕਿਹੜਾ ਹੁੰਦਾ ਸੀ?
ਡੀਏਵੀ ਕਾਲਜ। ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਸੀ ਮੌਜਾਂ ਕਰਦੇ ਕਾਲਜਾਂ ਪੜ੍ਹਦੇ, ਬੜੇ
ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਉਹ ਚੇਤੇ ਆਉਂਦੀ ਸੀ ਉਹ ਲੜਾਈਆਂ ਯਾਰ ਦੀਆਂ ਲਾਈਆਂ ਬੁੱਲੇ।
ਦੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਬੜੇ
ਬੜੇ ਚੇਤੇ ਆਉਂਦੇ ਨੇ ਸ਼ਰਮਾ ਜੀ ਸਾਡੇ।
ਚੇਤੇ ਆਉਂਦੇ ਨੇ ਯਾਰ ਅਣਮੁੱਲੇ
ਕਦੇ ਲਾਉਣ ਕਲਾਸਾਂ
ਦੀ। ਚੱਲ ਇੱਕ ਹੋਰ ਪੂਰਾ ਕਰ ਲਾ ਹੁਣ। ਪਿਆਰਾ ਸੀ, ਬੜਾ ਬੁਲਟ ਪਿਆਰਾ ਸੀ,
ਆਪ ਨਾ ਨਹਾਉਂਦੇ ਬੁਲਟ ਚਮਕਾਉਂਦੇ,
ਗੇੜੀਆਂ ਲਾਉਂਦੇ, ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਯਾਰਾਂ ਦਾ ਯਾਰ ਵਿਕਰਮ ਯਾਰ, ਬੜਾ ਚੇਤੇ ਆਉਂਦਾ ਸੀ
ਯਾਰ ਅਣਮੁੱਲੇ
ਹਾਂ।
ਇੱਕ ਚੁੱਕ ਹੁੰਦਾ ਸੀ।
ਨਹੀਂ, ਚੁੱਕ ਹੈਗੇ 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 ਹੈਗੇ। ਹੱਕੀ ਬਾਰ।
ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ। ਦਾ ਪਰਦੇ
ਬੜੇ ਚੇਤੇ
ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਬੜੇ
ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਤਰੁਣ ਚੁੱਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਬੜਾ ਬੁਲਟ ਪਿਆਰਾ ਸੀ, ਬੜਾ ਬੁਲਟ ਪਿਆਰਾ ਸੀ, ਆਪਣਾ ਲਾਉਂਦੇ ਬੁਲਟ ਚਮਕਾਉਂਦੇ,
ਗੇੜੀਆਂ ਲਾਉਂਦੇ
ਨੇ
ਵੀ ਮਰਦੀ।
ਬੜੇ ਚੇਤੇ ਆਉਂਦੇ ਨੇ
ਯਾਰ ਅਣਮੁੱਲੇ ਹਵਾ ਦੇ ਬੁੱਲੇ,
ਬੜੇ ਚੇਤੇ ਆਉਂਦੇ ਨੇ
ਯਾਰ ਅਣਮੁੱਲੇ ਹਵਾ ਦੇ ਬੁੱਲੇ।
ਜੋਸਫ ਕਾਲਜ ਕਿਹੜਾ ਹੁੰਦਾ ਸੀ?
ਡੀਏਵੀ ਕਾਲਜ।
ਬੜੇ ਚੇਤੇ ਆਉਂਦੇ ਨੇ
ਯਾਰ ਅਣਮੁੱਲੇ ਹਵਾ ਦੇ ਬੁੱਲੇ।
ਸੀ ਮੌਜਾਂ ਕਰਦੇ ਕਾਲਜੀ ਬੜੇ ਚੇਤੇ
ਪੜਦੇ, ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਉਹ ਚੇਤੇ ਆਉਂਦੀ ਸੀ ਉਹ ਲੜਾਈਆਂ ਯਾਰ ਦੀਆਂ ਲਾਈਆਂ
ਬੁੱਲੇ ਦੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ ਹਵਾ ਦੇ ਬੁੱਲੇ।
ਬੜੇ
ਬੜੇ ਚੇਤੇ ਆਉਂਦੇ ਨੇ ਸ਼ਰਮਾ ਜੀ ਸਾਡੇ।
ਚੇਤੇ ਆਉਂਦੇ ਨੇ ਯਾਰ
ਅਣਮੁੱਲੇ ਹਵਾ ਦੇ ਕਦੇ ਲਾਉਣ ਕਲਾਸਾਂ
ਜੀ।
ਚੱਲ ਇੱਕ ਹੋਰ ਪੂਰਾ ਕਰ ਲਾ ਹੁਣ।
ਪਿਆਰਾ ਸੀ,
ਬੜਾ ਬੁਲਟ ਪਿਆਰਾ ਸੀ,
ਆਪਣਾ ਨਹਾਉਂਦੇ ਬੁਲਟ ਚਮਕਾਉਂਦੇ, ਗੇੜੀਆਂ ਲਾਉਂਦੇ, ਚੇਤੇ ਆਉਂਦੇ ਨੇ
ਯਾਰ ਅਣਮੁੱਲੇ ਹਵਾ ਦੇ ਬੁੱਲੇ। ਯਾਰਾਂ ਦਾ ਯਾਰ ਵਿਕਰਮ ਯਾਰ ਬੜਾ ਚੇਤੇ ਆਉਂਦਾ ਸੀ ਯਾਰ ਅਣਮੁੱਲੇ। ਹਾਂ।
ਇੱਕ ਚੁੱਕ ਹੁੰਦਾ ਸੀ।
ਨਹੀਂ ਚੁੱਕ ਹੈਗੇ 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 ਹੈਗੇ। ਤੇ ਹੁਣ ਸਟੇਟ ਅਬਕੀ ਬਾਰ।